ਮੱਥਾ ਟੇਕ ਕੇ ਬਾਹਰੋਂ ਪ੍ਰਣਾਮ ਕਰ ਲਓ। ਇੰਨੇ ਲੇਟ ਆਏ ਹੋ, ਭਗਵਾਨ ਜਾਣਦੇ ਹੈ ਜਿਹਦਾ ਵਿੱਚ ਵਿਘਨ ਪੈਂਦਾ ਹੈ। ਤੁਸੀਂ ਪ੍ਰਣਾਮ ਕਰੋ ਤੇ ਜਿਹਦਾ ਆਨੰਦ ਉਠਾਓ। ਹਾਂਜੀ, ਤੁਸੀਂ ਦੇਖੋ ਕਿ ਭਗਵਾਨ ਰਾਮ ਜੀ ਨੇ ਮਹਾਵੀਰ ਜੀ ਨੂੰ ਮੁੰਦਰੀ ਦਿੱਤੀ ਤੇ ਇਹ ਮੁੰਦਰੀ ਜਾ ਕੇ ਜਾਨਕੀ ਜੀ ਨੂੰ ਦਿਖਾਣਾ ਹੈ। ਕਹਿੰਦੇ ਲੰਕਾ ਦੇ
ਲਾਈਵ ਸਿੱਧੂ ਸਾਡੇ ਵੀ ਪਹੁੰਚ ਚੁੱਕੇ ਹੈ ਪੱਤਰਕਾਰ ਲਾਈਵ ਸਿੱਧੂ। ਸੋ ਮੈਂ ਧੰਨਵਾਦੀ ਉਹਨਾਂ ਦਾ ਜੀ, ਸਵਾਗਤ ਹੈ। ਬਹਾਦਰ ਖਾਨ ਜੀ ਤੇ ਹੋਰ ਕਈ ਪੱਤਰਕਾਰ ਪਹੁੰਚੇ ਨੇ, ਧੰਨਵਾਦ ਜੀ।
ਦੇ ਦਿਓ, ਖੇੜੀ ਦਿਖਾਉਣ ਜੀ, ਮਹਾਵੀਰ ਜੀ ਖੇੜੀ ਦਿਖਾਉਣਗੇ।
ਅੱਛਾਈ ਦੀ ਜਿੱਤ ਦਾ ਪ੍ਰਤੀਕ ਦੁਸਹਿਰਾ ਇਸੇ ਗਰਾਊਂਡ ਦੇ ਅੰਦਰ ਸਾਢੇ ਪੰਜ ਵਜੇ ਮਨਾਇਆ ਜਾਵੇਗਾ।
ਹਾਂਜੀ, ਤੁਸੀਂ ਦੇਖੋ ਕਿ ਸਾਡਾ ਵੀਰ ਜੋ ਰਿਕਾਰਡਿੰਗ ਕਰ ਰਿਹਾ, ਉਹ ਲੰਕਾ ਦੇ ਵਿੱਚ ਆਉਣ ਦੀ ਕਿਰਪਾਲਤਾ ਕਰੇ। ਲੰਕਾ ਦੇ ਵਿੱਚ ਇਹ ਸੀਨ ਰਿਕਾਰਡ ਹੋਵੇਗਾ। ਉਸੇ ਪ੍ਰਤੀ ਇੱਕ ਸੀਤਾ ਮਾਤਾ ਨੇ ਭਜਨ ਲਿਖਿਆ।
ਇਹ ਸ਼੍ਰੀ ਅਹ ਲੰਕਾ ਦੇ ਵਿੱਚ ਰਾਵਣ ਨਰੇਸ਼ ਦੇ ਗਨਮੈਨ ਸਾਡੇ ਤਾਇਨਾਤ ਵਾ ਜੀ। ਇਸ ਵੇਲੇ ਬਜਰੰਗ ਬਲੀ ਇੱਥੇ ਆ ਰਿਹਾ ਵਾ, ਉਹਦੀ ਆਮਦ ਨੂੰ ਰੋਕਣ ਦੇ ਲਈ ਅਹ, ਰਾਵਣ ਦੀ ਜਿਹੜੀ ਆ ਸੈਨਾ ਉਹ ਤਿਆਰ ਬਰ ਤਿਆਰ ਹੋ ਗਈ ਆ।
ਮਹਾਵੀਰ ਜੀ ਸ਼ਕਤੀ ਦੀ ਜਾਨ ਬਚਾਉਣੇ ਨੂੰ। ਹਾਂਜੀ, ਇੱਕ ਭਜਨ ਮੈਂ ਸੀਤਾ ਮਾਤਾ ਜੀ ਤੋਂ ਬਿਰਾਜਮਾਨ ਕੇ ਦਿਖਾਵਾਂਗਾ ਤੇ ਉਨੀ ਦੇਰ ਤੱਕ ਸਾਡਾ ਪ੍ਰਿੰਸੀਪਲ ਦੇ ਅੰਦਰ ਕਹਿੰਦੇ ਰਾਤ ਦਾ ਸਮਾਂ ਸੀ, ਮਹਾਵੀਰ ਜੀ ਨੇ ਇੱਕ ਛੋਟਾ ਜਿਹਾ ਰੂਪ ਬਣਾ ਲਿਆ ਤੇ ਉੱਧਰ ਵਿਭੀਸ਼ਣ ਜੀ ਰਾਮ ਨਾਮ ਨੂੰ ਆਸਣ ਦਿਓ ਜੀ। ਇੱਕ ਵਿਭੀਸ਼ਣ ਜੀ, ਵਿਭੀਸ਼ਣ ਜੀ ਨੂੰ ਆਸਣ ਦਿਓ। ਰਾਮ ਸਿਆ ਰਾਮ ਜੈ ਰਾਮ, ਹੇ ਮੇਰੇ ਪਿਆਰੇ ਲక్ష్ਮਣ ਰਾਮ, ਜੈ ਸਿਆ ਰਾਮ, ਬੋਲੋ ਜੈ ਸਿਆ ਰਾਮ, ਜੈ ਸਿਆ। ਤੇ ਹਨੂਮਾਨ ਜੀ ਨੇ ਸੋਚਿਆ, ਹਨੂਮਾਨ ਜੀ ਗੁਣਗਾਨ ਕਰਨ ਲੱਗ ਪਏ, ਇਹ ਕੌਣ ਨੇ ਮੇਰੀ ਇਹ ਲੰਕਾਪੁਰ ਦੇ ਵਿੱਚ ਜਿਹੜੇ ਰਾਮ ਨਾਮ ਦਾ ਜਾਪ ਕਰ ਰਹੇ ਨੇ? ਕਹਿੰਦੇ ਨੇ ਵਿਭੀਸ਼ਣ ਨੂੰ ਮਹਾਵੀਰ ਜੀ ਨੇ ਪ੍ਰਣਾਮ ਕੀਤਾ ਤੇ ਇੱਕ ਦੂਜੇ ਨੂੰ ਜੱਫੀ ਪਾ ਕੇ ਮਿਲੇ। ਆਹਾ ਹਾ ਹਾ, ਇਹ ਕੀ ਆਨੰਦ ਹੈ। ਜਿਨ ਚਰਨਨ ਕੀ ਪਾਦਕਾ, ਜਿਨ ਚਰਨਨ ਕੀ ਪਾਦਕਾ ਬਰਤ ਰਹਿਓ ਮਨ ਲਾਏ, ਤੇਈ ਚਰਨ ਲੋਕਿਓ ਨੰਦ। ਜਿਨ੍ਹਾਂ ਚਰਨ ਕਮਲਾਂ ਦੀ ਖੜਾਵਾਂ ਦੀ ਪੂਜਾ ਭਰਤ ਕਰ ਰਿਹਾ ਸੀ ਨਗਰੀ ਦੇ ਅੰਦਰ। ਮੈਂ ਇਹਨਾਂ ਨੇਤਰਾਂ ਨਾਲ ਭਗਵਾਨ ਦੇ ਦਰਸ਼ਨ ਕਰਨੇ ਚਾਹੁੰਦਾ, ਮੈਨੂੰ ਸੁਭਾਗਿਆਸ਼ਾਲੀ ਮੌਕਾ ਮਿਲੇ ਮਹਾਰਾਜ, ਮੈਨੂੰ ਮੌਕਾ ਮਿਲੇਗਾ। ਮਹਾਰਾਜ, ਜਾਨਕੀ ਮਾਤਾ ਤੇ ਬੜੀ ਦੁਖੀ ਹੈ, ਉਹ ਬਰਲਾਪ ਕਰ ਰਹੀ ਹੈ। ਜਲਦੀ ਤੋਂ ਜਲਦੀ ਜਾਂ ਤਾਂ ਉਹ ਇੱਕ ਰਾਤ ਦਾ ਸਮਾਂ ਸੀ, ਉੱਥੇ ਪਹਿਰਾ ਸੀ, ਉੱਥੇ ਇੱਕ ਸੀਤਾ ਮਾਤਾ ਦਾ ਭਜਨ ਹੈ, ਆਓ ਪਿਆਰ ਨਾਲ ਸੁਣੋ, ਇਹ ਫਰਮਾਇਆ ਜਾਏਗਾ। ਇਹ ਭਜਨ ਦੇ ਨਾਲ ਨਾਲ ਮੁਦਰਿਕਾ ਦੇ ਸੀਤਾ ਰੁਦਨ ਗੁਜ਼ਾਰਦੀ, ਤਿਆਰ ਖੜੀ ਮਰ ਜਾਣੇ ਨੂੰ। ਸੀਤਾ ਰੁਦਨ ਗੁਜ਼ਾਰਦੀ, ਤਿਆਰ ਖੜੀ ਮਰ ਜਾਣੇ ਨੂੰ। ਰਾਮੋ ਰਾਮ ਪੁਕਾਰਦੀ, ਧਰਤੀ ਵਿੱਚ ਸਮਾਣੇ ਨੂੰ। ਆਓ ਜੀ ਰਘਵੀਰ ਜੀ, ਮੇਰਾ ਵਕਤ ਅਖੀਰ ਜੀ, ਆ ਪਹੁੰਚੇ, ਆ ਪਹੁੰਚੇ ਮਹਾਵੀਰ ਜੀ, ਸ਼ਕਤੀ ਦੀ ਜਾਨ ਬਚਾਣੇ ਨੂੰ। ਆ ਪਹੁੰਚੇ ਮਹਾਵੀਰ ਜੀ, ਸ਼ਕਤੀ ਦੀ ਜਾਨ ਬਚਾਣੇ ਨੂੰ। ਕਹਿੰਦੇ ਨੇ ਜਦੋਂ ਮੁਦਰਿਕਾ ਸੀਤਾ ਮਾਤਾ ਨੇ ਦੇਖੀ ਕਿ ਮੇਰੇ ਪਤੀ ਦੇ ਕੀ ਮੁਦਰਿਕਾ ਜਦ ਮੇਰੇ ਜਨਕ ਪਿਤਾ ਜੀ ਨੇ ਫੇਰ ਹੋਏ ਤੇ ਰੱਬ ਰਹੇ ਸਨ, ਮੇਰੇ ਪਤੀ ਦੇ ਮੁੰਡਾ ਹੀ ਮੁੰਦਰੀ ਇਸ ਲੰਕਾ ਰਾਖਸ਼ਾਂ ਦੀ ਨਗਰੀ ਵਿੱਚ ਕਿੱਥੋਂ ਆ ਗਈ, ਕਿੱਦਾਂ ਆ ਗਈ? ਇਹ ਕੋਈ ਇਹ ਮਾਇਆ ਵੀ ਹੈ, ਕੋਈ ਮਾਇਆ ਦੀ ਮੁੰਦਰੀ ਤਾਂ ਨਹੀਂ। ਕਹਿੰਦੇ ਨੇ ਸੀਤਾ ਮਾਤਾ ਡਰ ਗਈ ਤੇ ਕਹਿੰਦੇ ਨੇ ਉੱਥੇ ਭਗਵਾਨ ਨੇ ਆਪਣੀ ਪਹਿਲੀ ਮਾਤਾ ਨੇ ਰਿੱਧੀ ਸਿੱਧੀ ਪ੍ਰਗਟ ਕੀਤੀ ਹਨੂੰਮਾਨ ਜੀ ਦੇ ਉੱਤੇ। ਕਹਿੰਦੇ ਪਹਿਲੀ ਰਿੱਧੀ ਕੀ ਪ੍ਰਗਟ ਕੀਤੀ ਕਿ ਸਭ ਤੋਂ ਲੰਕਾ ਨੂੰ ਵਿਧਵੰਸ ਕਰਨ ਵਾਲੇ ਮਹਾਅਠ ਵਿੱਦਿਆ ਕਿ ਮਹਾਵੀਰ ਜੀ ਨੇ ਛੋਟਾ ਬਣ ਕੇ ਮਾਤਾ ਦੇ ਅੱਗੇ ਪ੍ਰਣਾਮ ਕੀਤਾ ਤੇ ਆਪਣੀ ਮੁੰਦਰੀ ਦਿੱਤੀ। ਮਾਤਾ ਨੂੰ ਧੀਰਜ ਹੋ ਗਿਆ। ਉਧਰ ਕਿਹਾ ਉਹਦਾ ਪਹਿਰਾ ਅਕਸ਼ੇ ਕੁਮਾਰ ਦੇ ਰਿਹਾ ਸੀ। ਅਕਸ਼ੇ ਕੁਮਾਰ ਨੇ ਆਪਣੀ ਸੈਨਾ, ਅਕਸ਼ੇ ਕੁਮਾਰ ਜੀ ਦਾ ਮਹਾਵੀਰ ਦਾ ਯੁੱਧ ਸਾਨੂੰ ਬੜੀ ਕਲੀਅਰ ਤਰੀਕੇ ਨਾਲ ਦਿਖਾਇਆ ਜਾਊਗਾ। ਇਹ ਔਰ ਮਹਾਵੀਰ ਦਾ ਯੁੱਧ ਕਰ ਰਿਹਾ ਅਕਸ਼ੇ ਕੁਮਾਰ।
ਰਾਵਣ ਦਾ ਕੱਲਾ ਕੱਲਾ ਪੁੱਤ ਜਿਹੜਾ ਬੁਰੇ ਕੰਮ ਕਰਦਾ, ਉਹਦਾ ਇਹੀ ਹਾਲ ਹੁੰਦਾ ਆ। ਦੁਸਹਿਰਾ ਲੜਾਈ ਦੇ ਉੱਤੇ ਲੜਾਈ ਦੀ ਜਿੱਤ। ਕਹਿੰਦੇ ਸਾਮ ਦਾਮ ਭੇਦ ਦੰਡ, ਲੜਾਈ ਤਾਂ ਹੋਣੀ ਸੀਗੀ। ਪਹਿਲਾਂ ਸਮਝੌਤਾ ਕਰ ਲਓ ਸਾਮ, ਦੂਜੇ ਦਾਮ ਕੁਝ ਪੈਸੇ ਲੈ ਦੇ ਕੇ, ਤੀਜਾ ਕੁਝ ਭੇਦ ਰੱਖ ਲਓ, ਕੁਝ ਸ਼ਰਤਾਂ ਰੱਖਾ ਨਹੀਂ ਮੰਨੀਆਂ ਤੇ ਆਖਰ ਤੇ ਉਹਨੂੰ ਦੰਡ ਦਿੱਤਾ ਜਾਵੇ ਤਾਂ ਕੋਈ
ਕਮੇਟੀ ਵੱਲੋਂ ਕਿ ਇਹਨਾਂ ਭੈਣਾਂ ਬੜਾ ਰੱਖਿਓ, ਕੋਈ ਲੀਲਾ ਨਹੀਂ ਦੇਖ ਰਹੇ ਅਸੀਂ। ਮੱਥਾ ਟੇਕਣਾ ਇੰਨਾ ਲੇਟ ਆ ਕੇ ਪ੍ਰਣਾਮ ਕਰ ਲਓ ਤੁਸੀਂ। ਲੀਲਾ ਦਾ ਆਨੰਦ ਮਾਣੋ, ਲੀਲਾ ਚ ਵਿਘਨ ਪੈ।
ਕਰਦੇ ਹੋਏ ਉਹਦੇ ਨੰਬਰ ਦੋ, ਝਾਕੀ ਨੰਬਰ ਦੋ, ਖੁਦ ਸ਼੍ਰੀ ਬਾਬਾ ਬਾਗਨਾਥ ਜੀ, ਖੁਦ ਸ਼੍ਰੀ ਬਾਬਾ ਬਾਗਨਾਥ ਜੀ ਤੇ ਗੁਰਨਾਥ ਜੀ ਆ ਜੀ। ਹਾਂਜੀ, ਗੋਰਨਾਥ ਜੀ, ਗੁਰੂ ਦੀ ਹਰੀ ਲੱਗੀ ਸ਼ੰਮਾ ਜੀ, ਭੋਲੇਨਾਥ ਜੀ ਤੇ ਵਿਸ਼ਨੂੰ ਜੀ।
ਦੇਖੋ ਭੈਣਾਂ ਦੇ ਚਰਨ ਕਮਲਾਂ 'ਚ ਬੇਨਤੀ ਕਰਦੇ ਆ, ਹੱਥ ਜੋੜ ਕੇ ਬੇਨਤੀ ਆ, ਤੁਸੀਂ ਇੰਨੇ ਲੇਟ ਆ ਕੇ ਮੱਥਾ ਟੇਕਦੇ ਹੋ, ਜਿਹਦੇ 'ਚ ਬੜਾ ਵਿਘਨ ਪੈ ਰਿਹਾ। ਬੱਚੇ ਚੰਗਾ ਚਲਾਉਂਦੇ ਕਰਦੇ, ਤੁਸੀਂ ਹਿਫਾਜ਼ਤ ਨੂੰ ਸਮਝਣ ਦੀ ਕਿਰਪਾਲਤਾ ਕਰੋ। ਕੀ ਭਗਵਾਨ ਜਾਣਦੇ ਨਹੀਂ ਕਿ ਮੱਥਾ ਟੇਕਣ ਆਏ ਆ? ਇੰਨਾ ਲੇਟ ਆ ਕੇ ਮੱਥਾ ਜਾਂ ਤਾਂ ਸਮੇਂ ਸਿਰ ਆਉਂਦੇ, ਇਸੇ ਕਰਕੇ ਸਮੇਂ ਸਿਰ ਆਓ। ਇਸ ਕਰਕੇ ਸਾਡੀਆਂ ਭੈਣਾਂ ਲੰਕਾ ਤੋਂ ਬਾਹਰ ਹੋਣ ਦੀ ਕਿਰਪਾਲਤਾ ਕਰਨ।
ਹਾਂਜੀ, ਅਕਸ਼ੇ ਕੁਮਾਰ ਦਾ ਵਧ ਮੇਰਾ। ਹਾਂਜੀ, ਅਕਸ਼ੇ ਕੁਮਾਰ ਜੀ ਗੇੜੀ ਲਗਾਉਂਦੇ ਹੋਏ ਸਟੇਜ ਤੱਕ ਪਹੁੰਚਣ ਦੀ ਕਿਰਪਾਲਤਾ ਕਰਨ। ਉਹਨਾਂ ਦਾ ਯੋਧਾ ਸਟੇਜ ਤੇ ਆਉਣ ਦੀ ਕਿਰਪਾਲਤਾ ਕਰਨ।
ਆਓ ਵਿਸ਼ਨੂੰ ਭਗਵਾਨ ਜੀ, ਸ਼ੇਸ਼ਨਾਗ ਜੀ, ਨਾਲ ਲਕਸ਼ਮੀ ਮਾਤਾ ਜੀ। ਅਹ ਉਹ ਝਾਕੀ ਬਾਰੇ ਪਤਾ ਕਰਨਾ ਮੈਂ ਨਾ। ਲੰਕਾ ਮਤੀ ਰਾਵਣ ਸੀਤਾ ਹਰਨ ਝਾਕੀ ਹੈ ਜੀ। ਉਹਦੇ ਪਿੱਛੇ ਜੀ ਕ੍ਰਿਸ਼ਨ ਭਗਵਾਨ ਜੀ ਸੋਲਾਂ ਗ੍ਰੰਥ ਬੋਲਣਾ, ਉਹਦੇ ਪਿੱਛੇ ਜੀ ਲਕਸ਼ਮੀ ਮਾਤਾ ਜੀ, ਉਹਦੇ ਅੱਗੇ ਝਾਕੀ ਹੈਗੀ ਆ।
ਸਟੇਜ ਤੇ ਆਉਣਗੇ, ਦੋ ਚਾਰ ਮਿੰਟ ਲਈ ਜੋ ਇਹ ਯੁੱਧ ਫਿਲਮਾਇਆ ਜਾਏਗਾ, ਉਸ ਤੋਂ ਬਾਅਦ ਅਕਸ਼ੇ ਕੁਮਾਰ ਦਾ ਵਧ ਹੋ ਜਾਵੇਗਾ।
ਅੰਜਲੀ ਤੇ ਤਰੁਣ ਜੇ ਮੇਰੇ ਪਾਸ ਉਹਨਾਂ ਨੂੰ ਤਾਂ ਇੱਥੇ ਸਿੰਘਾਸਣ ਕੋ ਪਹੁੰਚਣ ਜੀ।
ਸਾਰੇ ਝਗੜੇ ਮਿਟਾਓ, ਗੁਣ ਰਾਮ ਜੀ ਦੇ ਗਾਓ। ਰਾਮ ਰਾਮ ਕਹਿ ਰਾਮ ਕਹਿ ਪੰਕ ਤੇ ਗਇਓ ਸੁਲਤਾਨ। ਹਾਂਜੀ, ਮੇਘਨਾਥ ਜੀ, ਮੇਘਨਾਥ ਜੀ ਦਾ ਯੁੱਧ ਚੱਲੇਗਾ ਤੇ ਅੱਗੇ ਮਹਾਵੀਰ ਜੀ ਨੂੰ ਬੰਨ੍ਹ ਕੇ ਲੰਕਾ ਵਿੱਚ ਰਾਵਣ ਦੀ ਸਭਾ ਵਿੱਚ ਲੈ ਕੇ ਜਾਣਗੇ। ਅੱਗੇ ਪੂਛ ਨੂੰ ਅੱਗ ਲਗਾਈ ਜਾਵੇਗੀ। ਹਾਂਜੀ, ਸਾਰੇ ਝਗੜੇ ਮਿਟਾਓ, ਗੁਣ ਰਾਮ ਜੀ ਦੇ ਗਾਓ। ਸਾਰੇ ਝਗੜੇ ਮਿਟਾਓ, ਗੁਣ ਰਾਮ ਜੀ ਦੇ ਗਾਓ। ਸਾਰੇ ਇੱਕ ਮਿੱਕ ਹੋ ਕੇ, ਸਾਰੇ ਇੱਕ ਮਿੱਕ ਹੋ ਕੇ ਲੀਲਾ ਪਿਆਰ ਨਾ ਕਰਾਓ, ਲੀਲਾ ਪਿਆਰ ਨਾ ਕਰਾਓ, ਲੀਲਾ ਪਿਆਰ ਨਾ। ਮੇਘਨਾਥ ਔਰ ਮਹਾਵੀਰ ਦਾ ਯੁੱਧ ਚੱਲ ਰਿਹਾ। ਮੇਘਨਾਥ, ਮੇਘਨਾਥ ਮਹਾਵੀਰ ਜੀ ਨੂੰ ਬੰਨ੍ਹ ਕੇ ਰਾਵਣ ਦੇ ਦਰਬਾਰ ਵਿੱਚ ਲੈ ਕੇ ਜਾਣਗੇ। ਹਨੂਮਾਨ ਜੀ ਨੇ ਆਪਣੇ ਆਪ ਨੂੰ ਸਾਰੇ ਝਗੜੇ ਮਟਾਓ, ਹੁਣ ਰਾਮ ਗੋਸ਼ੇ ਫਰਿਆਦ ਇਹੀ ਮੰਗੋ। ਅਸੀਂ ਭਗਵਾਨ ਦੇ ਚਰਨ ਕਮਲਾਂ ਵਿੱਚ ਕੋਈ ਨਾ ਵੱਡਾ ਹਾਂ, ਨਾ ਛੋਟਾ ਹਾਂ, ਨਾ ਵਿਦਵਾਨ ਹੈ ਤੇ ਨਾ ਕੋਈ ਅਗਿਆਨੀ ਹੈ। ਇਸ ਕਰਕੇ ਸਾਰਿਆਂ ਦਾ ਅਧਿਕਾਰ ਬਣਦਾ ਹੈ, ਰਲ ਮਿਲ ਕੇ ਅਸੀਂ ਇਸ ਮੇਲੇ ਨੂੰ ਨੇਪਰੇ ਚਾੜੀਏ। ਇਸ ਵਿੱਚ ਹਰ ਧਰਮ ਦਾ ਵਿਅਕਤੀ ਸਾਥ ਦਿੰਦਾ ਹੈ। ਤੇਗ ਬਹਾਦਰ ਜੀ ਝਾਕੀਆਂ ਬਾਰੇ ਕੁਝ ਬੋਲਣਗੇ। ਉੱਧਰ ਮੇਘਨਾਥ ਜੀ,
ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ ਜੈ। ਨਾਲ ਨਾਲ ਲੀਲਾ ਦਾ ਆਨੰਦ ਮਾਣੋ ਤੇ ਨਾਲ ਨਾਲ ਨੌਜਵਾਨਾਂ ਨੇ ਬੜੇ ਮਿਹਨਤ ਕਰਕੇ ਝਾਕੀਆਂ ਤਿਆਰ ਕੀਤੀਆਂ ਜੀ। ਮੈਂ ਝਾਕੀਆਂ ਵੱਲ ਦੱਸ ਦਵਾਂ, ਇੱਧਰ ਰਾਵਣ ਜੀ ਸੀਤਾ ਮਾਤਾ ਨੂੰ ਹਰਨ ਕਰਕੇ ਲੈ ਜਾਂਦੇ ਹੋਏ। ਸੋ ਹੱਥ ਜੋੜ ਕੇ ਬੇਨਤੀ ਆ, ਲੰਕਾ ਲਾਗੇ ਤੇ ਸਿੰਘਾਸਣ ਲਾਗੇ ਫਾਲਤੂ ਬੰਦੇ ਕਿਸੇ ਨੇ ਗੁੱਸਾ ਨਹੀਂ ਕਰਨਾ ਹੈਗਾ ਆ।
ਮੇਘਨਾਥ ਜੀ, ਮੇਘਨਾਥ ਜੀ ਰਾਵਣ ਦੇ ਦਰਬਾਰ 'ਤੇ ਆ ਕੇ ਕਹਿੰਦੇ ਨੇ, ਇਸ ਸਧਾਰਨ ਜਿਹੇ ਬਾਲਕ ਨੇ ਸਾਡੀ ਸਾਰੀ ਲੰਕਾ ਉਜਾੜ ਕੇ ਰੱਖ ਦਿੱਤੀ। ਐ ਪਾਪੀ ਰਾਵਣ, ਤੂੰ ਜਗਜਨਨੀ ਭਵਾਨੀ ਦਾ ਹਰਨ ਕਰਕੇ ਆਪਣਾ ਕਲਿਆਣ ਚਾਹੁੰਦਾ, ਮੈਂ ਤੈਨੂੰ ਪੁੱਤ ਨੂੰ ਸਿੱਖਿਆ ਦਿੰਦਾ ਕਿ ਪਰਾਈ ਔਰਤ ਦਾ ਜੋ ਧਿਆਨ ਹੈ, ਜਿੱਦਾਂ ਚੌਥ ਚੌਦਾਂ ਚੰਦਰਮਾ ਨੇ ਦੇਖਦੇ, ਇਹ ਧਿਆਨ ਮਨ ਚੋਂ ਕਰਦੇ, ਇਹ ਮਾਂ ਜਗ ਜਨਨੀ ਭਵਾਨੀ ਹੈ। ਮੈਂ ਅੱਜ ਤੈਨੂੰ ਸਮਝਾ ਰਿਹਾ, ਮੈਨੂੰ ਭਗਵਾਨ ਨੇ ਆਗਿਆ ਨਹੀਂ ਦਿੱਤੀ, ਨਹੀਂ ਤਾਂ ਅੱਜ ਮੈਂ ਤੇਰੀ ਲੰਕਾ ਨੂੰ ਫੁੱਲ ਕਰਕੇ ਚਲਾ ਜਾਂਦਾ, ਪਰ ਮੈਨੂੰ ਭਗਵਾਨ ਨੇ ਕਿਹਾ ਕਿ ਸੀਤਾ ਮਾਤਾ ਦਾ ਪਤਾ ਕਰਨ ਕੇ ਆਉਣਾ, ਮੈਂ ਬਾਕੀ ਸਮਾਂ ਦੀ। ਰਾਵਣ ਨੇ ਕਿਹਾ, ਇਸ ਦੀ ਕੋਈ ਮੌਤ ਦਾ ਘਰ ਵਿੱਚ ਕੋਈ ਵਿਸ਼ੇ ਨਹੀਂ ਆਵੇ, ਕੋਈ ਵਿਸ਼ੇ ਨਹੀਂ ਆਉਣ। ਨਹੀਂ ਜੀ ਮਹਾਰਾਜ, ਇਹ ਦੂਤ ਹੈ, ਦੂਤ ਨੂੰ ਮ੍ਰਿਤੂ ਦਾ ਨਹੀਂ ਦਿੱਤਾ ਜਾ ਸਕਦਾ, ਤੁਸੀਂ ਇਹਦੀ ਪੂਛ ਨੂੰ ਅੱਗ ਲਗਾ ਦਿਓ। ਸਜ਼ਾ ਤੇ ਸੁਣਾਈ ਗਈ ਤੇ ਉਹਨਾਂ ਨੇ ਉਹਨਾਂ ਦੀ ਪੂਛ ਨੂੰ ਅੱਗ ਲਗਾਉਣ ਦੀ ਆਗਿਆ ਦੇ ਦਿੱਤੀ ਤੇ ਉਸੇ ਪੂਛ ਨਾਲ ਉਹਨਾਂ ਨੇ ਲੰਕਾ ਜਾਲੀ ਤੇ ਅੱਗੇ ਫੇਰ ਸੀਤਾ ਮਾਤਾ ਕੋਲ ਆ ਕੇ ਉਹ ਭਗਵਾਨ ਰਾਮ ਕੋਲ ਜਾਣ ਕੇ ਮਾਤਾ ਕਹਿੰਦੀ ਕਿ ਰਾਜੇ ਰਾਮ ਤੇ ਆਈ ਚੌਦਾਂ ਸਾਲ ਵਨਵਾਸੀ ਹਨੂਮਾਨ ਸਾਥੀ, ਦੂਜੀ ਤੇ ਵਿਪਤਾ ਮਾਤਾ ਸੀਤਾ ਤੇ ਆਈ।